One, two, three.
ਹੁਸ਼ਿਆਰਪੁਰ ਦੇ ਪੈਨਸ਼ਨਰ ਐਸੋਸੀਏਸ਼ਨ ਪੀ ਐਸ ਐਮ ਐਸ ਯੂ ਜ਼ਿਲ੍ਹੇ ਦੀ ਹੋਈ ਚੋਣ। ਸੇਵਾ ਮੁਕਤ ਮਨਿਸਟਰੀਅਲ ਸਾਥੀਆਂ ਦੀ ਹੋਈ ਵਿਸ਼ੇਸ਼ ਮੀਟਿੰਗ। ਹੁਸ਼ਿਆਰਪੁਰ ਦੇ ਸੇਵਾ ਮੁਕਤ ਮਨਿਸਟਰੀਅਲ ਸਾਥੀਆਂ ਦੀ ਮੀਟਿੰਗ ਰਾਮ ਮੂਰਤੀ ਭਾਰਦਵਾਜ, ਸੇਵਾ ਮੁਕਤ ਸੁਪਰਡੈਂਟ ਪੀ ਡਬਲਿਊ ਡੀ ਅਤੇ ਅਵਤਾਰ ਸਿੰਘ ਦੀ ਸਰਪ੍ਰਸਤੀ ਹੇਠ ਹੋਈ, ਜਿਸ ਵਿੱਚ ਸਿਹਤ ਵਿਭਾਗ, ਸਿੱਖਿਆ ਵਿਭਾਗ, ਪੀ ਡਬਲਿਊ ਡੀ, ਜ਼ਿਲ੍ਹਾ ਰੁਜ਼ਗਾਰ ਦਫ਼ਤਰ, ਖਜ਼ਾਨਾ ਦਫ਼ਤਰ, ਖੇਤੀਬਾੜੀ ਦਫ਼ਤਰ, ਪਬਲਿਕ ਹੈਲਥ ਅਤੇ ਸਿੰਚਾਈ ਵਿਭਾਗ ਤੇ ਹੋਰ ਵਿਭਾਗਾਂ ਦੇ ਸਾਥੀਆਂ ਨੇ ਭਾਰੀ ਸ਼ਮੂਲੀਅਤ ਕੀਤੀ। ਇਸ ਮੌਕੇ ਜ਼ਿਲ੍ਹਾ ਪ੍ਰਧਾਨ ਬਰਿਆਮ ਸਿੰਘ ਨੇ ਦੱਸਿਆ ਕਿ ਪੰਜਾਬ ਸਟੇਟ ਮਨਿਸਟਰੀਅਲ ਪੈਨਸ਼ਨਰ ਐਸੋਸੀਏਸ਼ਨ ਜ਼ਿਲ੍ਹਾ ਯੂਨਿਟ ਦੀ ਸਰਬਸੰਮਤੀ ਨਾਲ ਚੋਣ ਕੀਤੀ ਗਈ। ਇਸ ਮੌਕੇ ਪੰਜਾਬ ਸਟੇਟ ਮਨਿਸਟਰੀਅਲ ਸਰਵਿਸ ਯੂਨੀਅਨ ਦੇ ਜ਼ਿਲ੍ਹਾ ਪ੍ਰਧਾਨ ਅਨੀਰੁੱਧ ਮੋਦਗਿੱਲ ਅਤੇ ਜਸਵੀਰ ਸਿੰਘ ਧਾਮੀ ਜਨਰਲ ਸਕੱਤਰ ਦੀ ਹਾਜ਼ਰੀ ਵਿੱਚ ਇਹ ਮੀਟਿੰਗ ਹੋਈ। ਇਸ ਮੌਕੇ ਉਹਨਾਂ ਇਹ ਵੀ ਦੱਸਿਆ ਕਿ ਚੋਣ ਉਪਰੰਤ ਇਹ ਫੈਸਲਾ ਲਿਆ ਗਿਆ ਹੈ ਕਿ ਪੈਨਸ਼ਨਰ ਐਸੋਸੀਏਸ਼ਨ ਅਤੇ ਪੀ ਐਮ ਐਸ ਯੂ ਆਉਣ ਵਾਲੇ ਸਮੇਂ ਵਿੱਚ ਆਪਣੀਆਂ ਮੰਗਾਂ ਲਈ ਇਕਮੁੱਠ ਹੋ ਕੇ ਸੰਘਰਸ਼ ਕਰਨਗੇ। ਜੋ ਵੀ ਪੀ ਐਸ ਐਮ ਯੂ ਸੰਘਰਸ਼ ਲਈ ਕਾਲ ਦੇਵੇਗੀ, ਉਸੇ ਤਰ੍ਹਾਂ ਹੀ ਪੈਨਸ਼ਨਰ ਐਸੋਸੀਏਸ਼ਨ ਸੰਘਰਸ਼ ਵਿੱਚ ਵੱਧ ਚੜ੍ਹ ਕੇ ਹਿੱਸਾ ਲਿਆ ਕਰੇਗੀ। ਪੇਸ਼ ਹੈ ਸੈਂਤਾਲੀ News ਇੰਡੀਆ ਦੀ ਵਿਸ਼ੇਸ਼ ਰਿਪੋਰਟ।
ਡਰੋਨ ਖੇਤੀਬਾੜੀ ਦਾ ਭਵਿੱਖ। ਕਿਸਾਨ ਵੀ ਡਰੋਨ ਨਾਲ ਛਿੜਕਾਅ ਕਰਕੇ ਖਾਦਾਂ ਦੀ ਕੁਸ਼ਲਤਾ ਵਧਾ ਸਕਦੇ ਹਨ ਅਤੇ ਲਾਗਤ ਘਟਾ ਸਕਦੇ ਹਨ। ਇਸ ਦੇ ਨਾਲ ਮਜ਼ਦੂਰਾਂ ਦੀ ਲੋੜ ਅਤੇ ਖੇਤੀ ਦੇ ਖਰਚੇ ਵੀ ਘਟਦੇ ਹਨ। ਛਿੜਕਾਅ ਲਈ ਡਰੋਨ ਦੀ ਦਸ ਲੀਟਰ ਦੀ ਟੰਕੀ ਵਿੱਚ ਪੰਜ ਸੌ ਮਿਲੀਲੀਟਰ ਨੈਨੋ ਯੂਰੀਆ ਡੀਏਪੀ ਅਤੇ ਪੰਜ ਸੌ ਮਿਲੀਲੀਟਰ ਨੈਨੋ ਯੂਰੀਆ ਪਲੱਸ ਪ੍ਰਤੀ ਏਕੜ ਦੇ ਹਿਸਾਬ ਨਾਲ ਮਿਲਾਓ। ਡਰੋਨ ਇੱਕ ਏਕੜ ਵਿੱਚ ਛਿੜਕਾਅ ਕਰਨ ਲਈ ਸਿਰਫ ਛੇ ਸੱਤ ਮਿੰਟ ਲੈਂਦੇ ਹਨ। ਇਫਕੋ ਨੈਨੋ ਖਾਦਾਂ ਦਾ ਡਰੋਨ ਨਾਲ ਛਿੜਕਾਅ ਕਰਕੇ ਤੁਹਾਡੀਆਂ ਫਸਲਾਂ ਲਹਿਲਹਾ ਉੱਠਣਗੀਆਂ।
ਜਿੰਦਾਬਾਦ, ਜਿੰਦਾਬਾਦ। ਪੀਐਸਐਮਐਚ ਜਿੰਦਾਬਾਦ।
ਜਿੰਦਾਬਾਦ।
ਪੈਨਸ਼ਨਰ ਸਾਥੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਵਰਿਆਮ ਜੀ, आगे बढ़ो, हम
ਰਵੀ ਜੀ, ਰਵੀ ਜੀ, ਇੱਧਰ ਆ ਜਾਓ।
ਅੱਜ ਅਸੀਂ ਚੋਣ ਕੀਤੀ ਆ ਰਿਟਾਇਰੀ ਪੈਨਸ਼ਨ ਐਸੋਸੀਏਸ਼ਨ ਦੀ। ਸਰਕਾਰ ਵੱਲੋਂ ਬੜੀ ਦੇਰ ਤੋਂ ਸਾਰੇ ਕੈਟੇਗਰੀਆਂ ਜਿਨ- ਜੋ ਸਾਡੀਆਂ ਮੰਗਾਂ ਸੀ, ਉਹਨਾਂ ਨੂੰ ਇਗਨੋਰ ਕੀਤਾ ਜਾ ਰਿਹਾ। ਨਾ ਸਾਨੂੰ ਡੀਏ ਦੀ ਕੋਈ ਕਿਸ਼ਤ ਦਿੱਤੀ ਜਾ ਰਹੀ ਆ, ਨਾ ਜੋ ਪੇ ਰਿਵੀਜ਼ਨ ਹੋਇਆ ਉਸ ਦੀਆਂ ਕਿਸ਼ਤਾਂ ਦਿੱਤੀਆਂ ਜਾ ਰਹੀਆਂ। ਇਸ ਕਰਕੇ ਪਹਿਲਾਂ ਅਸੀਂ ਬਹੁਤ ਦੇਰ ਤੱਕ ਬਾਕੀ ਐਸੋਸੀਏਸ਼ਨਾਂ ਦੇ ਨਾਲ ਲੱਗ ਕੇ ਉਹਨਾਂ ਦੇ ਨਾਲ ਚੱਲਦੇ ਰਹੇ ਹੈਗੇ ਆ, ਪਰ ਅਸੀਂ ਮਹਿਸੂਸ ਕੀਤਾ ਕਿ ਸਾਨੂੰ ਆਪਣੀ ਵੱਖਰੀ ਹੋਂਦ ਬਣਾਉਣੀ ਚਾਹੀਦੀ ਆ। ਪੀਐਸਐਮਐਸਯੂ ਦੇ ਪਲੇਟਫਾਰਮ ਦੇ ਉੱਪਰ ਅਸੀਂ ਪਹਿਲਾਂ ਲੜਦੇ ਰਹੇ ਹਾਂ ਔਰ ਪਹਿਲਾਂ ਮੰਗਾਂ ਦੀ ਪ੍ਰਾਪਤੀ ਕਰਦੇ ਰਹੇ ਹੈਗੇ ਹਾਂ। ਹੁਣ ਆ ਕੇ ਸਾਨੂੰ ਕਈ ਵਾਰੀ ਦੇਖਿਆ ਕਿ ਫੈਡਰੇਸ਼ਨਾਂ ਦੇ ਮਗਰ ਲੱਗ ਕੇ ਉੱਥੇ ਜਾ ਕੇ ਅਸੀਂ ਉਹਨਾਂ ਦੇ ਨਾਲ ਰੈਲੀਆਂ ਅਟੈਂਡ ਕਰਦੇ ਹਾਂ। ਜੋ ਮੰਗਾਂ ਦੀ ਗੱਲ ਆਉਂਦੀ ਆ, ਉਦੋਂ ਸਾਡੀਆਂ ਮੰਗਾਂ ਬਿਲਕੁਲ ਐਂਡ ਦੇ ਉੱਪਰ ਉੱਪਰ ਜਾ ਕੇ ਡਿਸਕਸ ਕੀਤੀਆਂ ਜਾਂਦੀਆਂ, ਜਾਂ ਇਦਾਂ ਵੀ ਹੁੰਦਾ ਕਿ ਕਈ ਵਾਰੀ ਡਿਸਕਸ਼ਨ ਵੇਲੇ ਉਹਨਾਂ ਦੇ ਕੋਲ ਵਕਤ ਹੀ ਨਹੀਂ ਹੁਣ ਰਹਿੰਦਾ ਸਰਕਾਰ ਦੇ ਕੋਲ ਕਿ ਸਾਡੀਆਂ ਗੱਲਾਂ ਸੁਣੀਆਂ ਜਾਣ। ਸੋ ਸਾਨੂੰ ਅਸੀਂ ਆਪਣੀਆਂ ਮੰਗਾਂ ਦੇ ਪ੍ਰਾਪਤੀ ਦੇ ਪ੍ਰ- ਪ੍ਰਤੀ ਸੁਚੇਤ ਹੋ ਕੇ ਹੁਣ ਅਸੀਂ ਇਹ ਨਵੀਂ ਇੱਕ ਬੋਡੀ ਫਾਰਮ ਕੀਤੀ ਆ, ਜਿਹਦੇ ਅਸੀਂ ਪ੍ਰਧਾਨ ਬਣਾਏ ਨੇ ਵਰਿਆਮ ਸਿੰਘ ਜੀ ਔਰ ਜਨਰਲ ਸਕੱਤਰ ਨੇ ਜਸਵੀਰ ਸਿੰਘ ਸਾਧਲਾ ਜੀ। ਇਹਨਾਂ ਦੀ ਪ੍ਰਧਾਨਗੀ ਹੇਠ ਅਸੀਂ ਸਾਰੇ ਰਹਿਨਮਾਈ ਨਾਲ ਦੇ ਹੇਠਾਂ ਸਾਰਾ ਡਿਸਟ੍ਰਿਕਟ ਜਿਹੜਾ ਹੈ ਕੰਮ ਕਰੂਗਾ। ਜੈ।
ਕੀ ਨਾਮ ਹੈ ਜੀ ਤੁਹਾਡਾ?
ਅੱਜ ਮੇਰਾ ਨਾਮ ਵਰਿਆਮ ਸਿੰਘ ਮਿਨਹਾਸ। ਮੈਨੂੰ ਸਾਰੇ ਸਾਥੀਆਂ ਨੇ ਜ਼ਿਲ੍ਹਾ ਹੁਸ਼ਿਆਰਪੁਰ ਪੰਜਾਬ state ministerial pension association ਦੇ ਪ੍ਰਧਾਨ ਦੀ ਜ਼ਿੰਮੇਵਾਰੀ ਸੌਂਪੀ ਹੈ। ਸੋ ਇਸ ਮੰਚ ਤੋਂ ਮੈਂ ਸਰਕਾਰ ਨੂੰ ਅਪੀਲ ਕਰਦਾ ਕਿ ਪੈਨਸ਼ਨ ਸਾਥੀਆਂ ਦੀਆਂ ਜਿਹੜੀਆਂ ਵੀ ਪੈਂਡਿੰਗ ਡਿਮਾਂਡਸ ਨੇ, ਉਹਨੂੰ ਗੱਲਬਾਤ ਦੇ ਰਾਹੀਂ ਇਮੀਡੀਏਟਲੀ ਸੁਲਝਾਇਆ ਜਾਵੇ, ਪ੍ਰਵਾਨ ਕੀਤੀਆਂ ਜਾਣ। ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਸਰਕਾਰ ਸਾਡੀ ਗੱਲ ਨਹੀਂ ਸੁਣਦੀ ਜਾਂ ਸਾਨੂੰ ਨਿਮੰਤਰਣ ਨਹੀਂ ਦਿੰਦੀ ਜਾਂ ਟੇਬਲ ਟਾਕ ਕਰਕੇ ਇਹਨਾਂ ਡਿਮਾਂਡਾਂ ਦੀ ਸਮੱਸਿਆ ਦਾ ਹੱਲ ਨਹੀਂ ਕਰਦੀ, ਤੇ ਅਸੀਂ ਸੰਘਰਸ਼ ਦੇ ਰਾਹ ਤੇ ਤੁਰਾਂਗੇ ਔਰ ਸਾਡੀ ਜਿਹੜੀ ਸ਼ਮੂਲੀਅਤ ਹੈ, ਸਪੋਰਟ ਹੈ, at presently Punjab State Ministerial Service Union, ਜੋ ਮੌਜੂਦਾ ਕਰਮਚਾਰੀ ਕਲੈਰੀਕਲ ਕੇਡਰ ਦੇ ਕੰਮ ਕਰ ਰਹੇ ਨੇ, ਉਹਨਾਂ ਦੇ ਨਾਲ ਬਰਾਬਰ ਸਪੋਰਟ ਹੋਏਗੀ। ਧੰਨਵਾਦ।